ਇਸ ਵੀਡੀਓ 'ਚ ਗੱਲ ਕਰਾਂਗੇ ਸੋਲਰ ਫਲੇਅਰ ਦੀ, ਜੋ ਆਪਣੇ ਸੂਰਜ ਤੋਂ ਇੱਕ ਊਰਜਾਵਾਂ ਆਉਂਦੀਆਂ ਵਾ ਤੇ ਸਾਡਾ ਜਿਹੜਾ ਸਰੀਰ ਆ, ਆਉਣ ਵਾਲੇ ਸਮੇਂ ਜਿਹੜਾ ਸੰਸਾਰ ਆ, ਉਹਦੇ ਲਈ ਸਾਡਾ ਜਿਹੜਾ ਸਰੀਰ ਦੀ ਜ਼ਰੂਰਤ ਆ, ਯਾਨੀ ਕਿ ਜਿਹੜੀ ਸਾਡੀ ਫਰੀਕੁਐਂਸੀ ਵਧਾਉਣੀ ਆ, ਉਹਦੇ ਲਈ ਜਿਹੜੀ ਜ਼ਰੂਰਤ ਆ, ਉਹਦੇ ਲਈ ਤਿਆਰ ਕਰਨ ਦੇ ਲਈ ਉਹ ਸੋਲਰ ਫਲੇਅਰ ਆ। ਹੁਣ ਸੋਲਰ ਫਲੇਅਰ ਜਿਹੜੀ ਆਉਂਦੀਆਂ ਵਾ, ਇਹਦਾ ਮਤਲਬ ਇਹ ਨਹੀਂ ਵੀ ਸੂਰਜ ਦੇ ਬਾਹਰ ਧੁੱਪ ਸੇਕੀ ਹੈ ਤੇ ਫਿਰ ਹੀ ਸਾਨੂੰ ਉਹਦੇ ਸੋਲਰ ਫਲੇਅਰ ਆਉਂਦੀਆਂ ਵਾ, ਫਿਰ ਸਾਨੂੰ ਅਸਰ ਕਰਨਗੀਆਂ, ਇੱਦਾਂ ਨਹੀਂ ਹੈ। ਸਾਨੂੰ ਹਰੇਕ ਟਾਈਮ 'ਤੇ ਉਹ ਸੋਲਰ ਫਲੇਅਰ ਅਸਰ ਕਰਦੀਆਂ। ਜੋ ਚੇਤਨਾ ਦੇ ਪੱਧਰ ਦੇ ਵਿੱਚ ਜ਼ਿਆਦਾ ਅੱਗੇ ਆ, ਉਹਨਾਂ ਦੇ ਉੱਤੇ ਜ਼ਿਆਦਾ ਅਸਰ ਕਰਦੀਆਂ ਵਾ, ਜੋ ਮਗਰ ਆ ਉਹਨਾਂ 'ਤੇ ਥੋੜ੍ਹਾ ਘੱਟ ਅਸਰ ਕਰਦੀਆਂ, ਪਰ ਸਾਰਿਆਂ 'ਤੇ ਕਰਦੀਆਂ। ਸਾਰਿਆਂ 'ਤੇ ਫਿਰ ਵੱਖਰਾ ਵੱਖਰਾ ਅਸਰ ਵੀ ਹੁੰਦਾ ਵਾ ਸਰੀਰ ਦੇ ਅੰਦਰ। ਹੁਣ ਹੈ ਕੀ ਹੈ ਸੋਲਰ ਫਲੇਅਰ ਤੇ ਸੋਲਰ ਫਲੇਅਰ ਨਾਲ ਕੀ ਹੁੰਦਾ ਹੈ? ਇੱਦਾਂ ਕਹਿ ਲਓ ਵੀ ਸੋਲਰ ਫਲੇਅਰ ਉੱਤੋਂ ਇੱਕ ਊਰਜਾ ਆਉਂਦੀਆਂ ਵਾ, ਜੋ ਊਰਜਾ ਸਾਡੀਆਂ ਜਿਹੜੀ ਆਉਂਦੀਆਂ ਸਰੀਰ ਦੇ ਅੰਦਰ, ਤੇ ਸਾਡਾ ਸਰੀਰ ਜਿਹੜਾ ਵਾ ਨਾ, ਉਹ ਆਉਣ ਵਾਲੀ ਫਰੀਕੁਐਂਸੀ ਨੂੰ ਧਾਰਨ ਕਰਨ ਦੇ ਲਈ ਜਿਹੜੀ ਊਰਜਾ ਦੀ ਜ਼ਰੂਰਤ ਆ, ਆਉਣ ਵਾਲੇ ਸਮੇਂ ਦੇ ਲਈ ਜਿਹੜੀ ਊਰਜਾ ਉਹਦੀ ਜ਼ਰੂਰਤ ਆ, ਉਹਨੂੰ ਧਾਰਨ ਕਰਨ ਦੇ ਲਈ ਜਿਹੜਾ ਸਾਡਾ ਸਰੀਰ ਤਿਆਰ ਹੋਣਾ ਵਾ, ਉਹਦੇ ਲਈ ਉਹਦੀ ਤਿਆਰੀ ਆ, ਉਹਦੇ ਲਈ ਉਹ ਸਭ ਕੁਝ ਸਾਡੇ ਅੰਦਰ ਆਉਣ ਡਿਆ। ਇਹਦੇ ਲਈ ਸਾਡੇ DNA ਨੂੰ ਐਕਟੀਵੇਟ ਵੀ ਕਰਨ ਡਿਆ ਵਾ ਜ਼ਿਆਦਾ, ਸਾਡੇ ਜਿਹੜਾ ਦਿਮਾਗ ਆ ਉਹ ਵੀ ਜਿਹੜਾ ਜ਼ਿਆਦਾ ਵੀ ਵਧਾਉਣ ਡਿਆ, ਉਹ ਸਾਰੇ ਕੰਮਾਂ ਦੇ ਅੰਦਰ ਕੰਮ ਕਰਨ ਡਿਆ ਵਾ। ਪਰ ਮੇਨ ਕੰਮ ਇਹਦਾ ਕੀ ਆ? ਇਹਦਾ ਕੰਮ ਹੈ ਮੇਨ ਵੀ ਆਪਣੇ ਅੰਦਰੋਂ ਉਹ ਸਫਾਈ ਕਰਨੀ। ਸਫਾਈ ਕਿਹੜੀ? ਜਿਹੜੀ ਇੰਨੇ ਹਜ਼ਾਰਾਂ ਲੱਖਾਂ ਸਾਲਾਂ ਤੋਂ ਅਸੀਂ ਇਸ ਤੀਸਰੀ ਡਿਮੈਂਸ਼ਨ ਦੇ ਅੰਦਰ ਐਕਸਪੀਰੀਅੰਸ ਕਰਨ ਡੇ ਹਾਂ, ਦੁੱਖ, ਘਾਟ, ਬਿਮਾਰੀ ਦਾ, ਇਹ ਸਾਰੀ ਚੀਜ਼ਾਂ ਦਾ। ਇਹ ਇੱਕ ਐਨਰਜੀ ਲੈਵਲ 'ਤੇ ਜਿਹੜਾ ਸਾਡੇ ਅੰਦਰ ਜਿਹੜਾ ਭਰਿਆ ਪਿਆ ਹੈ, ਉਸ ਨੂੰ ਕਲੀਅਰ ਕਰ ਦੇਣਾ, ਉਹ ਕਲੀਅਰ ਕਰਕੇ ਬਾਹਰ ਆਉਣਾ। ਹੁਣ ਮੰਨ ਲਓ ਮੈਂ ਕੋਈ ਇੱਦਾਂ ਕਹਿ ਲਓ ਕਿ ਦਵਾਈ ਖਾਣ ਦੇ ਲਈ ਕਿਸੇ ਆਯੁਰਵੇਦ ਵਾਲੇ ਡਾਕਟਰ ਦੇ ਕੋਲ ਜਾਂਦਾ ਵਾਂ, ਮੈਨੂੰ ਕੋਈ ਬਿਮਾਰੀ ਹੈ, ਤਾਂ ਉਹ ਮੈਨੂੰ ਇੱਕ ਗੋਲੀ ਦੇ ਦਿੰਦਾ ਵਾ, ਠੀਕ ਹੈ। ਤਾਂ ਉਹ ਆਖਦਾ ਵੀ ਇੱਕ ਜੜੀ ਬੂਟੀ ਆ, ਜਿਹੜੀ ਗੋਲੀ ਬਣਾਈ ਹੋਊ ਉਹਨੇ, ਉਹ ਮੈਨੂੰ ਦੇ ਦਿੰਦਾ ਕਿ ਜਿਹੜੀ ਤੇਰੀ ਸਮੱਸਿਆ ਵਾ ਨਾ, ਉਹ ਇਸ ਜੜੀ ਬੂਟੀ ਨਾਲ ਹੱਲ ਹੋ ਜਾਣਾ। ਮੈਂ ਉਹ ਖਾਧੀ, ਜਦੋਂ ਮੈਂ ਖਾਧੀ ਤਾਂ ਮੇਰਾ ਸਰੀਰ ਬਹੁਤ ਜ਼ਿਆਦਾ ਪਤਲਾ ਹੋ ਗਿਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਟੱਟੀਆਂ ਲੱਗ ਗਈਆਂ, ਕਿਉਂਕਿ ਮੇਰੇ ਸਰੀਰ ਦੇ ਅੰਦਰ ਗੰਦ ਬਾਹਰ ਨਿਕਲਿਆ। ਜਦੋਂ ਸਭ ਕੁਝ ਗੰਦ ਬਾਹਰ ਨਿਕਲਿਆ, ਮੇਰਾ ਸਰੀਰ ਪਤਲਾ ਹੋਇਆ ਅਤੇ ਅੱਖਾਂ ਵੀ ਥੋੜ੍ਹੀਆਂ ਅੰਦਰ ਚਲ ਗਈਆਂ ਤਾਂ ਕਹਿ ਲਓ, ਅਤੇ ਮੇਰਾ ਸਰੀਰ ਸਾਰਾ ਠੀਕ ਹੋ ਗਿਆ, ਕਿਉਂਕਿ ਮੇਰੇ ਸਰੀਰ ਦੇ ਅੰਦਰੋਂ ਗੰਦ ਬਾਹਰ ਨਿਕਲ ਗਿਆ। ਹੁਣ ਉਹ ਕੀ ਹੈ ਗੋਲੀ, ਉਹ ਜੜੀ ਬੂਟੀ ਕੀ ਹੈ? ਉਹ ਸਮਝ ਲਓ ਇੱਕ ਸੋਲਰ ਫਲੇਅਰ ਹੈ। ਉਹ ਸੋਲਰ ਫਲੇਅਰ ਹੈ ਜੋ ਸਾਡੇ ਸਰੀਰ ਦੇ ਅੰਦਰ ਆਉਣ ਡਿਆ, ਸਾਡੇ ਅੰਦਰੋਂ ਗੰਦ ਬਾਹਰ ਨਿਕਲਣ ਡਿਆ। ਸਾਡੇ ਅੰਦਰ ਦਾ ਗੰਦ ਕੀ ਆ? ਡਰ, ਮਤਲਬ ਜਿਹੜਾ ਵੀ ਸਭ ਕੁਝ ਅਸੀਂ ਐਕਸਪੀਰੀਅੰਸ ਕੀਤਾ ਹੋਣਾ ਹੁਣ ਤੱਕ, ਜੋ ਕਲੀਅਰ ਕਰਨ ਦੀ ਲੋੜ ਹੈ, ਉਹ ਬਾਹਰ ਨਿਕਲੀ ਜਾਣਾ। ਜਿਹੜਾ ਸਾਡਾ ਡਰ ਆ, ਜੋ ਸਾਡੀ ਸ਼ਰਮ ਆ, ਜੋ ਸਾਡਾ ਘਾਟ ਆ, ਗੁੱਸਾ ਵਾ, ਇਹ ਸਾਰਾ ਬਾਹਰ ਨਿਕਲਣ ਡਿਆ। ਕਿਉਂਕਿ ਇਹ ਸਾਰਾ ਬਾਹਰ ਨਿਕਲੂਗਾ ਤੇ ਫਿਰ ਹੀ ਤੇ ਜਿਹੜੀ ਹਾਈਅਰ ਜਿਹੜੀ ਡਿਮੈਂਸ਼ਨ ਦੇ ਅੰਦਰ ਇਹ ਜਿਹੜਾ ਜਾਣਾ ਵਾ, ਉਹਦੀ ਫਰੀਕੁਐਂਸੀ ਧਾਰਨ ਕਰਨ ਦੇ ਲਈ ਤਿਆਰ ਹੋਵਾਂਗੇ। ਗੰਦ ਬਾਹਰ ਨਿਕਲੂਗਾ ਫਿਰ ਹੀ ਤੇ ਹੋਊਗਾ ਨਾ ਸਭ ਕੁਝ। ਉਹ ਸੋਲਰ ਫਲੇਅਰ ਜਿਹੜੇ ਆ ਆਉਣ ਡੇ ਆ, ਸਾਡਾ ਗੰਦ ਬਾਹਰ ਕੱਢਣ ਡੇ ਆ, ਅਤੇ ਇਹ ਜਿਹੜਾ ਵਾ ਇਹ ਵੱਧਦੇ ਹੀ ਜਾਣ ਡੇ ਆ। ਜਿਹੜੇ ਚੇਤਨਾ ਦੀ ਯਾਤਰਾ ਦੇ ਅੰਦਰ ਅੱਗੇ ਆ, ਉਹ ਇਸ ਨੂੰ ਮਹਿਸੂਸ ਕਰਨ ਡੇ ਆ। ਬਹੁਤ ਸਾਰੇ ਲੋਕ ਇਸ ਨੂੰ ਮਹਿਸੂਸ ਨਹੀਂ ਕਰਨ ਡੇ ਕਿ ਕੁਝ ਵੀ ਨਹੀਂ ਹੋਣ ਡਿਆ ਇਸ ਧਰਤੀ ਦੇ ਅੰਦਰ, ਕਿਹੋ ਜਿਹੀਆਂ ਗੱਲਾਂ ਕਰਨ ਡੇ, ਪੰਜਵੀਂ ਡਿਮੈਂਸ਼ਨ 'ਚ ਕੋਈ ਸ਼ਿਫਟ ਸ਼ੁਫਟ ਨਹੀਂ ਹੋਣ ਡਿਆ, ਕਿਉਂਕਿ ਉਹ ਉਸ ਫਰੀਕੁਐਂਸੀ ਨੂੰ ਮੈਚ ਨਹੀਂ ਕਰਨ ਡੇ, ਉਹਨਾਂ ਦੇ ਅੰਦਰ ਉਹ ਮਹਿਸੂਸ ਨਹੀਂ ਹੋਣ ਡਿਆ।
ਉਹ ਮਹਿਸੂਸ ਹੋਊਗਾ ਫਿਰ ਤੇ ਦੱਸਣਗੇ ਨਾ। ਬਹੁਤ ਸਾਰੇ ਲੋਕਾਂ ਨੂੰ ਇਹ ਜਿਹੜਾ ਅੰਦਰੋਂ ਜਿਹੜਾ ਕਲੀਅਰ ਹੋਣ ਡਿਆ ਸਭ ਕੁਝ, ਉਹ ਮਹਿਸੂਸ ਹੋਣ ਡਿਆ ਕਿ ਆਪਣੇ ਅੰਦਰੋਂ ਉਹ ਸਭ ਕੁਝ ਬਾਹਰ ਨਿਕਲਣ ਡਿਆ ਵਾ, ਕਿਉਂਕਿ ਉਹਦੀ ਜ਼ਰੂਰਤ ਨਹੀਂ ਆ, ਉਹ ਛੇਤੀ ਛੇਤੀ ਬਾਹਰ ਨਿਕਲ, ਅਤੇ ਜਿਹੜਾ ਬਾਹਰ ਨਿਕਲਣਾ ਨਾ ਇਹ ਵੱਧਦਾ ਹੀ ਜਾਣਾ। ਹੁਣ ਮੰਨ ਲਓ ਕੋਈ ਅਸੀਂ ਨਾ ਇੱਕ ਕਾਰ ਦੇ ਅੰਦਰ ਬੈਠੇ ਹਾਂ, ਠੀਕ ਹੈ, ਹੁਣ ਕਾਰ ਚੱਲਣ ਡਈ ਹੈ 10-20 ਦੀ ਸਪੀਡ ਦੇ ਅੰਦਰ, ਫਿਰ ਉਹ ਕੁਝ ਸਮੇਂ ਬਾਅਦ ਹੋ ਗਈ 20, 30, 40, 50 ਦੀ ਸਪੀਡ ਦੇ ਅੰਦਰ, ਫਿਰ ਉਹ ਸਪੀਡ ਵੱਧਦੀ ਹੀ ਜਾਏ, 100 ਦੀ ਸਪੀਡ ਹੋ ਗਈ, 200 ਦੀ ਹੋ ਗਈ, 500 ਦੀ ਹੋ ਗਈ, 1000 ਤੋਂ ਹੋ ਗਈ, 2000, 10,000, ਲੱਖ, ਇੰਨੀ ਜ਼ਿਆਦਾ ਸਪੀਡ ਵੱਧਦੀ ਹੀ ਜਾਣ ਡਈ। ਇਸੇ ਤਰ੍ਹਾਂ ਜਿਹੜੇ ਸੋਲਰ ਫਲੇਅਰ ਆ, ਉਹਨਾਂ ਦੀ ਜਿਹੜੀ ਊਰਜਾ ਵਾ ਉਹ ਵੀ ਵੱਧਦੀ ਹੀ ਜਾਣ ਡਈ ਆ, ਵੱਧਦੀ ਹੀ ਜਾਣ ਡਈ, ਵੱਧਦੀ ਹੀ ਜਾਣ ਡਈ। ਉਸੇ ਕਰਕੇ ਆਪਣੇ ਅੰਦਰੋਂ ਜਿਹੜਾ ਗੰਦ ਬਾਹਰ ਛੇਤੀ ਛੇਤੀ ਨਿਕਲੇ ਹੀ ਜਾਣ ਡਿਆ। ਜੋ ਹੁਣ ਜਿੰਨਾ ਨਿਕਲਣ ਡਿਆ, ਆਉਣ ਵਾਲੇ ਟਾਈਮ 'ਤੇ ਉਹ ਤੋਂ ਜ਼ਿਆਦਾ ਨਿਕਲਣ ਡਿਆ, ਆਉਣ ਵਾਲੇ ਟਾਈਮ 'ਤੇ ਉਹਦੇ ਤੋਂ ਵੀ ਜ਼ਿਆਦਾ ਨਿਕਲਣ ਡਿਆ, ਅਤੇ ਵੱਧਦਾ ਹੀ ਜਾਣਾ। ਇਸ ਕਰਕੇ ਸਾਨੂੰ ਹੁਣ ਦੇ ਅੰਦਰ ਰਹਿਣਾ ਪੈਣਾ, ਹੁਣ ਨਾਓ, ਹੁਣ ਜਦੋਂ ਅਸੀਂ ਬਸ ਜੋ ਹੋਣ ਡਿਆ ਵਾ ਸਰੀਰ ਦੇ ਅੰਦਰ ਉਹਨੂੰ ਹੋਣ ਦਈਏ ਤਾਂ ਉਹ ਸਭ ਤੋਂ ਵਧੀਆ ਵਾ। ਅਸੀਂ ਬਸ ਸਰੀਰ ਦੇ ਅੰਦਰ ਜੋ ਹੋਣ ਡਿਆ ਉਹਨੂੰ ਹੋਣ ਦੇਣਾ, ਉਹਨੂੰ ਰੁਕਾਵਟ ਨਹੀਂ ਲਾਉਣੀ, ਕਿਉਂਕਿ ਜੋ ਰੋਸ਼ਨੀ ਆ ਉਹਨੇ ਜਿਹੜਾ ਕੰਮ ਕਰਨਾ ਉਹ ਆਪਣੇ ਆਪ ਹੀ ਕਰਨਾ, ਅਤੇ ਅਸੀਂ ਦੱਸਣਾ ਨਹੀਂ ਅਸੀਂ ਵੀ ਤੂੰ ਇੱਦਾਂ ਇੱਦਾਂ ਕਰ। ਉਹ ਸਰੀਰ ਦੇ ਅੰਦਰ ਜਿਹੜੇ ਸੋਲਰ ਫਲੇਅਰ ਆਉਣ ਡੇ ਆ, ਉਹਦਾ ਅਸਰ ਜਿਹੜਾ ਆਪਣੇ ਆਪ ਆਪਣੇ ਅੰਦਰ ਹੋਈ ਜਾਣ ਡਿਆ, ਯਾਨੀ ਕਿ ਆਪਣੇ ਸਰੀਰ ਦੇ ਅੰਦਰ ਗੰਦ ਬਾਹਰ ਕੱਢਣਾ ਵਾ, ਜੋ ਇੰਨੇ ਹਜ਼ਾਰ ਲੱਖਾਂ ਸਾਲਾਂ ਉਹਨਾਂ ਜਿਹੜਾ ਕਲੀਅਰ ਆਪਣੇ ਅੰਦਰੋਂ ਬਾਹਰ ਹੋਣ ਡਿਆ, ਉਹ ਸੋਲਰ ਫਲੇਅਰ ਦਾ ਕੰਮ ਹੈ। ਅਤੇ ਬਹੁਤ ਵਧੀਆ ਹੋਣ ਡਿਆ, ਕਿਉਂਕਿ ਇਸੇ ਕਰਕੇ ਅਸੀਂ ਉਸ ਸੰਸਾਰ ਦੇ ਅੰਦਰ ਜਾਵਾਂਗੇ ਨਾ। ਹੁਣ ਮੰਨ ਲਓ ਪੰਜਵੀਂ ਡਿਮੈਂਸ਼ਨ ਦੇ ਅੰਦਰ ਲੜਾਈ ਨਹੀਂ ਹੈ ਮੰਨ ਲਓ, ਤਾਂ ਅਸੀਂ ਉੱਥੇ ਜਾ ਕੇ ਲੜੀ ਜਾਈਏ ਅਤੇ ਉਹ ਲੜਾਈ ਫਿਰ ਕਿਵੇਂ ਖਤਮ ਹੋਊਗੀ? ਜੇ ਆਪਣੇ ਅੰਦਰ ਲੜਾਈ ਬਾਹਰ ਹੀ ਨਿਕਲ ਜੂ। ਜੇ ਅੰਦਰ ਲੜਾਈ ਨਹੀਂ ਹੈ ਤਾਂ ਬਾਹਰ ਸੰਸਾਰ ਪ੍ਰਗਟ ਹੀ ਨਹੀਂ ਹੋਣਾ ਉੱਦਾਂ ਦਾ। ਇਸੇ ਕਰਕੇ ਸਾਰੀ ਲੜਾਈ ਫਿਰ ਬਾਹਰ ਤੇ ਨਿਕਲਣੀ ਹੈ ਨਾ, ਉਹ ਸਾਰੀ ਇਸ ਊਰਜਾ ਦੇ ਅੰਦਰ ਡਿਸੋਲਵ ਵੀ ਹੋਣੀ ਹੈ, ਮਿਲ ਜਾਣੀ ਹੈ। ਉਹ ਹੋਊਗਾ, ਉਹ ਕਿਹਦਾ ਕੰਮ ਆ? ਉਹ ਸੋਲਰ ਫਲੇਅਰ ਦਾ ਕੰਮ ਹੈ, ਉਹਨੂੰ ਤਾਂ ਅਸੀਂ ਰੋਕ ਨਹੀਂ ਸਕਦੇ। ਮੰਨ ਲਓ ਅਸੀਂ ਗੰਦ ਬਾਹਰ ਨਿਕਲ ਰਿਹਾ ਤਾਂ ਉਹਨੂੰ ਰੋਕਣ ਦੀ ਲੋੜ ਕੀ ਹੈ? ਇਸ ਕਰਕੇ ਜੋ ਸੋਲਰ ਫਲੇਅਰ ਆਉਣ ਡਿਆ, ਉਹਨੂੰ ਜੋ ਹੋਣ ਡਿਆ ਉਸ ਦੇ ਅੰਦਰ ਉਹਨੂੰ ਹੋਣ ਦੇਣਾ। ਬਸ ਤਿਆਰ ਰਹੋ ਆਉਣ ਵਾਲੇ ਸਮੇਂ ਦੇ ਲਈ, ਬਹੁਤ ਵਧੀਆ ਸੰਸਾਰ ਦੇ ਲਈ। ਤਾਂ ਹੁਣ ਦੇ ਅੰਦਰ ਰਹੋ, ਜਿਹੜੀਆਂ ਊਰਜਾਵਾਂ ਆਉਣ ਡੀਆਂ ਤਾਂ ਆਪਣੇ ਅੰਦਰ ਇੰਟੀਗ੍ਰੇਟ ਜਿਹੜੀ ਮਿਲਾਵਟ ਜਿਹੜੀ ਹੋਣ ਡਈ ਆ ਇਸ ਊਰਜਾਵਾਂ ਦੀ, ਉਹਨੂੰ ਹੋਣ ਦਿਓ। ਆਪਣਾ ਸਰੀਰ ਜਿਹੜਾ ਤਿਆਰ ਹੋਣ ਡਿਆ ਵਾ ਆਪਣਾ ਇੱਕ ਕ੍ਰਿਸਟਲਾਈਨ ਸਟਰਕਚਰ ਦੇ ਵਿੱਚ, ਜੋ ਆਪਣਾ ਕਾਰਬਨ ਬੇਸਡ ਬੋਡੀ ਆ, ਉਹ ਜਦੋਂ ਬਦਲਾਅ ਹੋਣ ਡਿਆ ਉਹ ਕ੍ਰਿਸਟਲਾਈਨ ਦੇ ਅੰਦਰ, ਇਸ ਕਰਕੇ ਉਹਨੂੰ ਵੀ ਹੋਣ ਦੇਣਾ। ਅਤੇ ਇਹ ਸੋਲਰ ਫਲੇਅਰ 'ਤੇ ਵੱਧਦੇ ਹੀ ਜਾਂਦੇ ਆ ਅਤੇ ਇਹਨੇ ਵੱਧਦੇ ਹੀ ਜਾਣਾ ਵਾ। ਇਸੇ ਕਰਕੇ ਆਪਣੇ ਆਪ 'ਤੇ ਕੰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਆਪਣੇ ਅੰਦਰ ਕੰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ ਇਸ ਸਮੇਂ 'ਤੇ। ਅਤੇ ਇਹੀ ਇਸ ਵੀਡੀਓ 'ਚ ਦੱਸਣਾ ਸੀ ਸੋਲਰ ਫਲੇਅਰ ਬਾਰੇ।